ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ ਚੈਨਲ sandhu badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ ਹੋਵੋਗੇ। ਰਿਕੁਐਸਟ ਬੇਨਤੀ ਆ, ਆਪਣੀ ਤਸੱਲੀ ਜ਼ਰੂਰ ਕਰਿਆ ਕਰੋ, ਕਰਕੇ ਫਿਰ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ ਫਰਜ਼ ਸਮਝ ਕੇ। ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ। ਦੱਬ ਕੇ ਸ਼ੇਅਰ ਕਰ ਦਿਆ ਕਰੋ ਸੱਜਣੋ, ਹੋਰ ਵੀ ਕਿਸੇ ਦਾ ਫਾਇਦਾ ਹੋ ਜਾਂਦਾ। ਅੱਜ ਦੀ ਵਿਜ਼ਿਟ ਪਿੰਡ ਮਾਛੀਕੇ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਤਹਿਸੀਲ ਪੱਟੀ, ਬਾਈ ਰਾਜ ਦੇ ਕੋਲ ਪਹੁੰਚੇ ਸੱਜਣੋ। ਤਿੰਨ ਐਨੀਮਲ ਇੱਥੋਂ ਵਿਖਾਉਣੇ ਆ, ਜੁੜੇ ਰਹੋ ਐਂਡ ਤੱਕ। ਕਰਦੇ ਆ ਗੱਲਬਾਤ, ਜਾਇਜ਼ ਕੀਮਤ ਵਿੱਚ ਕਰਾਉਣੇ ਆ ਖਰੀਦਦਾਰੀ। ਤੇ ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕਿੱਦਾਂ, ਠੀਕ ਏ?
ਹਾਂਜੀ, ਵਧੀਆ ਵਧੀਆ।
ਹੋਰ ਸੁਣਾਓ?
ਵਧੀਆ ਵਧੀਆ।
ਗਿਆ ਨਾਲ ਦਾ ਕਿਤੇ?
ਹਾਂਜੀ, ਗਿਆ ਕਿਤੇ।
ਠੀਕ ਆ, ਐਡਰੈਸ ਕਰੀਏ ਨੋਟ।
ਐਡਰੈਸ ਪਿੰਡ ਮਾਛੀਕੇ ਖੇਮਕਰਨ ਲਾਗੇ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ।
ਹਾਂ, ਹਾਂ, ਹਾਂ।
ਮੋਬਾਈਲ ਨੰਬਰ 8728055139।
ਤੇ ਤਿੰਨ ਪਸ਼ੂ, ਇਹ ਵੈੜ ਤੋਂ ਸ਼ੁਰੂਆਤ ਕਰੀਏ।
ਹਾਂਜੀ, ਤਿੰਨ। ਹਾਂਜੀ।
ਕਿੰਨਾ ਸੂਆ ਬਾਈ ਜੀ ਆ ਗਈ?
ਇਹ ਦੂਜਾ ਸੂਆ।
ਦੂਜਾ ਸੂਆ, ਠੀਕ ਆ।
ਹਾਂਜੀ।
ਮਗਰ ਫੀਮੇਲ।
ਹਾਂਜੀ, ਬੱਚੀ।
ਓਕੇ, ਤੇ ਖੋਲ ਦਈਏ। ਦੂਜਾ ਸੂਆ ਤੇ ਮੌਕੇ ਦਾ ਜਿਹੜਾ ਦੁੱਧ ਹਾਜ਼ਰ ਕਿੰਨਾ ਹੋਊ?
17 ਲੀਟਰ ਹੈ ਪੂਰਾ।
ਕੰਡੇ ਵਾਲਾ?
ਹਾਂਜੀ।
ਬਿਲਕੁਲ 17 ਕਿਲੋ ਸੱਜਣੋ ਕੰਡੇ ਵਾਲਾ। ਲਓ ਜੀ, ਤੋਰਾ ਤਾਰਾ ਬੜਾ ਸੋਹਣਾ। ਲਾਇਓ ਬਾਈ ਜੀ, ਲਾਇਓ
ਹਾਂ ਪੁੱਤ।
ਲਾਇਓ ਲਾਇਓ। ਬਾਈ ਜੀ ਦੀ ਕੀਮਤ ਜਾਇਜ਼ ਹੀ ਕਰ ਦਈਏ?
ਹਾਂਜੀ।
ਕਿੰਨੀ ਕੁ?
ਇਹ 60,000।
ਤੇ ਹਾਂ ਨਾ ਬਾਈ ਜੀ
ਪੂਰੇ 55 ਹੀ ਦੇ ਦਾਂਗੇ।
54 ਦੀ?
ਚੱਲ 54 ਹੀ ਦੇ ਦਾਂਗੇ।
54 ਦੀ ਕਰ ਦਿਓ ਬਾਈ। ਆ ਸੂਈ ਸਾਈ ਤਾਜੀ।
ਹਾਂਜੀ।
ਇਹ ਬੱਚਾ
ਆਹ ਕੱਲ ਹੀ ਸੂਈ ਹਲੇ।
ਇਹ ਕੱਲ ਸੂਈ ਏ, ਥੱਲੋਂ ਨਿੱਗਰ ਜੀ ਰਹਿ ਗਈ ਹਨਾ।
ਹਾਂਜੀ। ਹਾਂਜੀ, ਥੋੜੇ ਨਾ 2 ਦਿਨ ਉਧਰ ਕੇ ਸੂਪੀ ਆ ਘਰ ਦਾ ਕਰਕੇ।
ਤੇ ਬੌਲਾ ਬਾਈ ਕਿੰਨਾ ਹੈ?
ਬੌਲਾ ਹਲੇ 6 ਲੀਟਰ ਹੈਗਾ।
ਖੁੱਲ ਗਈ।
ਇਹ ਮਗਰਲੇ ਥਾਂ ਦੀ ਤਿੱਲੜਿਆ।
ਤੇਲ ਲਿਆ। ਲਓ ਸੱਜਣੋ, ਮਗਰਲੇ ਥਾਂ ਦੀ ਤੇਲ ਲਿਆ ਤੇ ਕੱਲ ਦੀ ਸੂਈ ਸਵਾਈ, ਨਾਲ ਹੀ ਜਿਹੜਾ ਮੈਲਾ ਮੂਲਾ ਲੱਗਾ ਏ।
ਹਾਂਜੀ।
ਸੂਆ ਬਾਈ ਕਿੰਨਵਾਂ?
ਪੂਰਾ ਵੇਲੇ ਦੂਜਾ ਲਾ ਲੈ, ਦੂਜਾ ਲਾ ਲੈ।
ਲਓ ਜੀ, ਮਗਰ ਥਾਂ ਦੀ ਬਿਲਕੁਲ ਤੇਲ ਲਿਆ ਹਨਾ।
ਹਾਂਜੀ ਹਾਂਜੀ।
ਧਾਰਾਂ ਧੂਰਾਂ ਨਹੀਂ ਆਉਂਦੀਆਂ।
ਨਹੀਂ, ਧਾਰ ਧੂਰ ਨਹੀਂ ਆਉਂਦੀ।
ਗੁੱਸਾ ਥੋੜੀ ਕੋਈ ਲਾ ਦੋ, ਕੋਈ ਲੱਗਣਗੇ ਮੈਨੂੰ ਦੇ ਦੇ, ਕੋਈ ਗੱਲ ਨਹੀਂ, ਕੋਈ ਨਹੀਂ।
ਲਿਓ
ਨਹੀਂ ਡਰਾਉਣਾ ਕਾਹਦਾ ਵਾ, ਤੁਹਾਨੂੰ ਪਤਾ ਹੀ ਆ ਬਾਹਰ ਕਿੰਨਾ ਮਾਲ।
ਬਾਈ ਜੀ ਇਹਦਾ ਰੇਟ
ਇਹਦਾ 35,000 ਆ।
ਜੈਸ ਨੋ।
30 ਦੀ ਦੇ ਦਾਂਗੇ।
ਹੋਰ ਹੋ ਜੂ ਯਾਰ,
ਹਾਂਜੀ।
29 ਦੀ ਦੇ ਦਾਂਗੇ। ਚਲੋ।
ਦੇ ਦਿਓ। ਆ ਮੈਂ ਸੂਣ ਵਾਲੀ ਝੋਟੀ
ਹਾਂਜੀ,
ਪਰ ਜਾਇਜ਼
ਖੁੱਲ ਗਈ।
ਸੂਣ ਵਾਲੀ ਆ।
ਨਜਾਇਜ਼ ਨਾ ਕਰੋ।
ਗਿਣਵਾ ਸੂਆ ਬਾਈ ਜੀ?
ਇਹ ਦੂਸਰਾ ਸੂਆ।
ਠੀਕ ਹੈ। ਦਿਨ ਬਾਈ ਕਿੰਨੇ ਰਹਿ ਗਏ?
ਦੇ ਨਾ ਲੈ 8 ਦਿਨ ਲੈ ਜਾਊਗੀ।
8 ਦਿਨ ਲੈ ਜੂ।
ਹਾਂਜੀ।
ਓਕੇ। ਲਓ ਜੀ ਸੱਜਣੋ, ਝੋਟੀ ਬੜੀ ਸੋਹਣੀ ਆ, 8 ਦਿਨ ਦੇ ਖੁੱਲੇ ਡੁੱਲੇ ਲੈ ਜਾ ਸਕਦੀ ਹੈ। ਲਾਇਓ ਬਾਈ ਜੀ।
ਹਾਂਜੀ।
ਨਹੀਂ ਵੀਰ ਜੀ, 70 ਦੀ ਤੇ ਤੋਕੜਾਂ ਦਿੰਦੇ ਲੋਕ ਤੇ ਫਿਰ ਉਹ ਗੱਲ ਸਹੀ ਨਹੀਂ ਕਰਨਾ
ਲਓ ਜੀ। ਬਾਈ ਜੀ ਦੀ ਕੀਮਤ?
ਇਹਦਾ 90,000।
ਅੱਛਾ, ਹਾਂ ਨਾ?
ਪੂਰੇ 85 ਦੇ ਦਾਂਗੇ।
ਨਹੀਂ ਵੀਰ ਜੀ,
82 ਦੀ।
82 ਤੱਕ ਆ ਜਾਣਾ।
ਉਹਨਾਂ ਧੱਕਾ ਹੀ ਲੱਗਦਾ, ਫਰਕ ਹੀ ਅੱਧੇ
ਜਾਣ ਦੇ, ਕੋਈ ਨਹੀਂ, ਛੋਟੀ ਆ, ਜਾਣ ਦੇ।
ਚੱਲ 1000 84 ਦੇ ਦਾਂਗੇ।
ਜਾਣ ਦੇ, 82 ਦੀ ਕੁਛ ਨਹੀਂ ਹੁੰਦਾ, ਦੇ ਦਿਓ ਹਨਾ।
ਚੱਲ ਠੀਕ।
ਠੀਕ ਆ। ਲਓ ਜੀ, ਖਰੀਦਦਾਰੀ ਸੱਜਣੋ ਕਰਿਓ 82,000 ਦੀ।
ਵੀਰ ਜੀ, ਹਾਂ ਨਾ ਕਰਨੀ ਆ ਤੇ ਇੱਕ 10 ਦੀ ਝੋਟੀ ਦੇ ਦੂੰ ਤੁਹਾਨੂੰ।
ਸਤਿ ਸ਼੍ਰੀ ਅਕਾਲ ਜੀ।